ਲੋ ਜੀ ਮਿੱਤਰੋ, ਤੇ ਆਪਾਂ ਨੇ ਗੋਭੀ ਸਰੋਂ ਆਪਣੀ ਸਾਰੀ ਦੇਖੋ A to Z ਜਿੰਨੀ ਪਈ ਦੀ ਖੇਤਾਂ ਮਾ ਚੱਕ ਲਿਆ ਤੇ ਕੁਝ ਕੁ ਆਪਾਂ ਨੇ ਝਾੜ ਤੀ, ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ ਬਈ, ਉਹ ਝਾੜ ਨਿਕਲਿਆ ਗੋਭੀ ਸਰੋਂ ਆ। ਤੇ ਦੇਖ ਲਓ, ਇੰਨਾ ਕੁ ਲਾ ਲਓ ਡੇਢ ਕੱਟਾ ਹੋਣਾ ਇਹ ਵੀ। ਤੇ ਬਾਕੀ ਗੋਭੀ ਸਰੋਂ ਇਹ ਦੇਖ ਲਓ ਆਪਾਂ ਇੱਧਰ ਪਈ ਆ ਤੇ ਕੁਛ ਕੁ ਰਹਿੰਦੀ ਆ। ਤੇ ਤਕਰੀਬਨ ਆਪਣੀ ਸਾਰੀ ਸਰੋਂ ਆ ਗਈ, ਇੱਕ ਪੰਡ ਵਗੈਰਾ ਰਹਿ ਗਈ ਖੇਤਾਂ 'ਚ। ਤੇ ਝਾੜ ਬਈ ਗੋਭੀ ਸਰੋਂ ਦਾ ਥੋੜ੍ਹਾ ਜਿਹਾ ਘੱਟ ਆ, ਇੰਨਾ ਝਾੜ ਹੈ ਨਹੀਂ ਦੂਜੀ ਨਾਲੋਂ, ਥੋੜ੍ਹਾ ਜਿਹਾ ਥੋੜ੍ਹਾ ਘੱਟ ਆ, ਥੋੜ੍ਹਾ ਬਹੁਤਾ ਹੀ ਆ। ਤੇ ਗਰਮੀ ਬਹੁਤ ਆ ਬਈ, ਚਾਰ ਵੱਜ ਗਏ ਸ਼ਾਮ ਕੇ ਤੇ ਕੁੱਟਣ ਲੱਗੇ ਤੇ ਹੁਣ ਕੁੱਟਾਂਗੇ ਆਪਾਂ। ਬਾਕੀ ਆਪਾਂ ਕੱਲ੍ਹ ਕੁੱਟੀ ਸੀ ਕੁਛ। ਤੇ ਉੱਧਰ ਝਾੜ ਆ, ਜਿਹੜੀ ਪਤਲੀ ਸਰੋਂ ਆ ਦੇਖੋ, ਢਾਈ ਥੈਲੇ ਦੇ ਨਿਕਲੇ ਆ, ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖੋ ਬਈ, ਢਾਈ ਥੈਲੇ ਆਪਣੇ ਕਾਲੀ ਸਰੋਂ ਦੇ ਨਿਕਲੇ ਆ ਤੇ ਬਾਕੀ ਗੋਭੀ ਸਰੋਂ ਦੇ ਅੱਧੀ ਕੁ ਉਹ ਪਈ ਆ ਤੇ ਡੇਢ ਕੁ ਥੈਲਾ, ਤੇ ਬਾਕੀ ਦੇਖਦੇ ਹਾਂ ਕਿੰਨੀ ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਦੇ ਸਾਢੇ ਚਾਰ ਦਾ ਟਾਈਮ ਆ ਤੇ ਗਰਮੀ ਦੇਖੋ ਇਹ ਪੂਰੀ ਕਟਾਕੇ ਦੀ ਪੈ ਰਹੀ ਆ ਧੁੱਪ। ਤੇ ਦੇਖੋ ਬਈ ਮੋਟੂ ਸ਼ੈਤਾਨ ਤੇ ਪਤਲੂ ਉਹ ਸੋਇਆ ਪਿਆ ਦੇਖੋ ਗੱਡੀ ਦੇ ਨੀਚਾ, ਉਸਕਾ ਜੀ ਨਹੀਂ ਲੱਗਦਾ, ਰੋਜ਼ ਉਰੀ ਆ ਜਾ। ਤੇ ਮੋਟੂ ਸ਼ੈਤਾਨੀਆਂ ਸਭ ਤੋਂ ਜ਼ਿਆਦਾ ਕਰਾ। ਤੇ ਬਾਕੀ ਵੀਰੋ, ਅੱਜ ਸਤਾਈ ਮਾਰਚ ਹੋ ਗਈ ਜਿਹੜੀ, ਤੇ ਤੁਹਾਨੂੰ ਪਤਾ ਹੀ ਆ ਦੋ ਤਿੰਨ ਦਿਨ ਰਹਿ ਗਏ ਇਸ ਮਹੀਨੇ ਦੇ, ਤੇ ਅਪ੍ਰੈਲ 'ਚ ਆਪਣਾ ਕਣਕ ਵਗੈਰਾ ਸਾਰਾ ਕੰਮ ਚੱਲ ਜਾਣਾ। ਤੇ ਕਣਕ ਵੀ ਲੱਗੀ ਪੱਕਣ, ਤੁਹਾਨੂੰ ਆਪਾਂ ਦਿਖਾਇਆ ਆਪਣੇ ਬਲੋਗਾਂ 'ਚ। ਤੇ ਹੁਣ ਦੁਪਹਿਰ ਦਾ ਟਾਈਮ ਆ ਵੀ, ਗਰਮੀ ਲੱਗੀ ਬਹੁਤ ਜ਼ਿਆਦਾ ਪੈਣੇ, ਦੇਖ ਲਓ। ਤੇ ਗੋਭੀ ਸਰੋਂ ਆਪਣੀ ਤੇ ਦਿਖਾਉਂਦੇ ਆ ਤੁਹਾਨੂੰ, ਪੱਕੀ ਪਈ ਆ ਤੇ ਅੱਜ ਹੀ ਲਿਆਂਦੀ ਆ ਚੱਕ ਕੇ ਆਪਾਂ, ਕੁਛ ਕੁ ਆਪਾਂ ਕੱਲ੍ਹ ਪਰਸੋਂ ਲਿਆਏ ਤੇ ਤੇ ਉਹ ਆਪਾਂ ਝਾੜਤੀ। ਤੇ ਆਹ ਦੇਖੋ, ਇਹਨੂੰ ਹੁਣ ਕੁੱਟਾਂਗੇ ਤੇ ਆਪਾਂ ਪੂਰੀ ਪਕਾ ਕੇ ਸਰੋਂ ਫਿਰ ਚੱਕ ਕੇ ਫਿਰ ਆਪਾਂ ਲਿਆ ਰਹੇ ਹਾਂ ਖੇਤਾਂ 'ਚੋਂ ਤੇ ਆਪਣੀ ਰੇਹੜੀ 'ਤੇ ਲਿਆਉਂਦੇ ਹਾਂ। ਟਰੈਕਟਰ ਦਾ ਆਪਣਾ ਐਮ ਪੀ ਜਾ ਰਹੇ ਹਾਂ ਦੋਨੋਂ। ਤੇ ਆਪਾਂ ਗੱਡੀ ਨਾਲ ਜਿਹੜੀ ਇਹਦੀ ਕਟਾਈ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ, ਥੋੜ੍ਹੀ ਥੋੜ੍ਹੀ ਇਹਦੇ ਉੱਪਰ ਫੇਰ ਦਿੰਦੇ ਹਾਂ ਤੇ ਝੜ ਜਾਂਦੀ ਆ। ਬਾਕੀ ਆਪਾਂ ਫੂਸ ਫਾਸ ਵਗੈਰਾ ਕੁਛ ਕੁ ਢੇਰੀ ਲਾਤਾ ਤੇ ਕੁਛ ਕੁ ਆਪਾਂ ਨੇ ਫੈਂਕਤਾ ਤੇ ਪਰਾਂ ਬਾੜੇ 'ਚ। ਤੇ ਹੁਣ ਇਹਨੂੰ ਕੁੱਟਾਂਗੇ ਵੀਰੋ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਦੇਖਦੇ ਹਾਂ। ਚਲੋ ਫਿਰ।
ਦੂਜਾ।
ਲਿਓ ਜੀ। ਹਾਂ, ਚੱਲ ਬਾਹਰ।
ਨਾ।
ਕਾਲੂ ਵੀ ਬੈਠ ਗਿਆ ਆਪਣਾ।
ਹਾਂ, ਮੈਂ ਡਲ।
ਲਿਓ ਜੀ ਵੀਰੋ, ਜੋ ਆਪਾਂ ਨੇ ਕੁੱਟਤੀ ਤੇ ਪਰਲੀ ਰਹਿ ਗਈ, ਕਿਉਂਕਿ ਉਹ ਕੱਲ੍ਹ ਥੋੜ੍ਹੀ ਜਿਹੀ ਰਹਿ ਗਈ ਸੀ। ਝਾੜ ਇੱਧਰ ਕੱਢਤੀ ਹੈ ਇਸਕਾ ਤੇ ਪਰਲੀ ਕੁੱਟਾਂਗੇ, ਪਹਿਲਾਂ ਇਹ ਕਬਾੜ ਚੱਕ ਦਈਏ।
ਨਾਨੂ ਬੋਲਦੀ ਰਹਿ। ਤੇ ਹਾਈ ਗਾਇਸ, ਦੇਖੋ ਮੇਰੇ ਡੈਡੀ ਕੀ ਕਰ ਰਿਹਾ ਹੈ।
ਹੈ ਦਾਂਤ ਕਿੱਥਾ ਫੜਾਈ ਫੜਾਇਆ ਬੱਤੀ ਬਣਾਣੀ। ਲਿਓ ਜੀ,
ਮਾੜਾ ਡੈਡੀ।
ਮਾੜੇ ਪ੍ਰੋਡਿਊਸਰ ਕੱਟ ਦੇ। ਲਿਓ ਜੀ ਮਿੱਤਰੋ, ਜੋ ਆਪਾਂ ਨੇ ਫੂਸ ਸਾਰਾ ਗੇਰਤੀ ਆ ਤੇ ਜੋ ਰਹਿ ਗਈ ਆਪਣੀ, ਕੁੱਟਾਂਗੇ ਇਹ ਥੋੜੇ ਟਾਈਮ ਤੱਕ। ਉਹ ਵੀ ਮੁਰਗੇ ਵੀ ਦੇਖੋ, ਗਰਮੀ ਮੈਂ ਨਾ ਵੀ ਬੁਰਾ ਹਾਲ ਹੋਣ ਲੱਗਿਆ, ਕਿਉਂਕਿ ਗਰਮੀ ਲੱਗੀ ਪੂਰੀ ਪੈਣ। ਦੇਖੋ ਪੰਜ ਵੱਜ ਗਏ ਤੇ ਧੁੱਪ ਦੇਖ ਲਿਓ। ਤੇ ਵੀਰੋ ਹੁਣ ਚੱਲਦੇ ਆਪਾਂ ਖੇਤਾਂ 'ਚ, ਤੇ ਸਰੋਂ ਆਪਾਂ ਨੇ ਅੱਧੀ ਕੁੱਟਤੀ ਤੇ ਫੂਸ ਫਾਸ ਆਪਾਂ ਦੇ ਰਹੇ ਬਾੜੇ ਮਾ, ਤੇ ਅੱਧੀ ਕੁ ਰਹਿ ਗਈ ਵੀਰੋ, ਤੇ ਉਹਨੂੰ ਆਪਾਂ ਆ ਕੇ ਦੇਖਦੇ ਹਾਂ, ਆ ਕੇ ਕੁੱਟਾਂਗੇ। ਪਹਿਲਾਂ ਆਪਾਂ ਲਈਏ ਪੱਠੇ ਪੁੱਠੇ, ਬਰਸੀਨ ਬਰਸੂਨ ਵੱਢ ਲਈਏ ਤੇ ਖੇਤ ਮਾ ਗੇੜਾ ਮਾਰੀਏ, ਕਿਉਂਕਿ ਉੱਥੇ ਮੋਟਰ ਮੋਟਰ ਦੇ ਤੁਹਾਨੂੰ ਪਤਾ ਚੋਰੀਆਂ ਚੋਰੀਆਂ ਲੱਗੀਆਂ ਹੋਣ ਉਹਨੂੰ ਕੇਬਲਾਂ ਦੀਆਂ। ਤੇ ਉੱਥੇ ਚੱਲਦੇ ਹਾਂ ਫਿਰ, ਨਾਲ ਬਰਸੀਨ ਬਰਸੂਨ ਵੱਢਾਂਗੇ ਤੇ ਇੱਕ ਦੋ ਪੰਡ ਆਪਣੀ ਜਿਹੜੀ ਸਰੋਂ ਦੀ ਰਹਿ ਗਈ ਉਹ ਵੀ ਚੱਕ ਲਈਏ ਤੇ ਨਿਬੇੜੀਏ ਫਿਰ ਸਰੋਂ ਦਾ। ਤੇ ਚਲੋ ਫਿਰ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਖੇਤਾਂ 'ਚ। ਦੇਖੋ ਬਈ ਕਣਕਾਂ ਦੇਖ ਲਓ ਬਈ, ਦਿਨ ਪਰ ਦਿਨ ਪੱਕਦੀਆਂ ਜਾ ਰਹੀਆਂ ਕਣਕਾਂ, ਕਿਉਂਕਿ ਅੱਜ ਤੁਹਾਨੂੰ ਪਤਾ ਹੀ ਵੀਰੋ ਜਿਹੜੀ ਸਤਾਈ ਮਾਰਚ ਆ ਤੇ ਅਗਲੇ ਮਹੀਨੇ ਕੀ ਦਸ ਅੱਠ ਨੌ ਨੂੰ ਕੰਮ ਜਿਹੜਾ ਆਪਣਾ ਚੱਲ ਜਾਣਾ ਕਣਕ ਵੱਢਣ ਦਾ। ਤੇ ਦਿਨ ਪਰ ਦਿਨ ਦੇਖ ਲਓ ਕਿਵੇਂ ਪੱਕ ਗਈਆਂ। ਤੇ ਚਲੋ ਫਿਰ ਮਿਲਦੇ ਹਾਂ ਤੁਹਾਨੂੰ ਬਰਸੀਨ 'ਚ ਜਾ ਕੇ। ਤੇ ਕੱਟਾ ਮਾਰਾ ਬਈ ਬਹੁਤ ਤੰਗ ਕਰਾਇਆ, ਤੁਰਦਾ ਹੀ ਨੀ, ਚੱਲ ਚੱਲ ਚੱਲ। ਉਹ ਬਈ ਬਹੁਤ ਤੰਗ ਲੱਗਿਆ ਕਰਨੀ ਵਾ। ਤੇ ਬਾਈ ਗਰਮੀ ਬਹੁਤ ਲੱਗੀ ਪੈਣ ਤੇ ਸਵਾ ਪੰਜ ਦਾ ਟਾਈਮ ਹੋ ਗਿਆ ਤੇ ਧੁੱਪ ਦੇਖ ਲਓ ਬਈ ਤੱਕ ਕਿੰਨੀ ਆ, ਤੇ ਤੁਸੀਂ ਦੇਖ ਹੀ ਸਕਦੇ ਹੋ ਇੰਨੀ ਧੁੱਪ ਪੈ ਰਹੀ ਆ ਅਜੇ ਵੀ। ਸੂਰਜ ਦੇਖੋ ਸਿਰ ਤੇ ਖੜਿਆ ਪੂਰਾ, ਇੰਨੀ ਗਰਮੀ ਲੱਗੀ ਪੈਣ। ਤੇ ਨਹੀਂ ਸਿਆਲ ਦੇ ਵਿੱਚ ਤੁਹਾਨੂੰ ਪਤਾ ਵੀਰੋ ਸਵਾ ਪੰਜ ਵਜੇ ਹਨੇਰਾ ਹੋ ਜਾਂਦਾ ਪੂਰਾ। ਤੇ ਗਰਮੀ ਲੱਗੀ ਫੁੱਲ ਪੈਣ, ਤੇ ਗਰਮੀ ਪੈਣ ਲੱਗੀ ਤੇ ਕਣਕਾਂ ਵੀ ਇਹੀ ਗਰਮੀ ਪਕਾਊਗੀ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਬਰਸੀਨ ਮਾ। ਤੇ ਪਹਿਲਾਂ ਆਪਾਂ ਵੱਢਦੇ ਹਾਂ ਵੀਰੋ ਬਰਸੀਨ ਤੇ ਫਿਰ ਚੱਲਾਂਗੇ ਆਪਾਂ ਮੋਟਰ ਵੱਲ, ਕਿਉਂਕਿ ਮੋਟਰ ਵੱਲ ਗੇੜਾ ਗੂੜਾ ਮਾਰਾਂਗੇ। ਤੇ ਇੱਧਰ ਆਪਣੀ ਕਣਕਾਂ ਦੇਖੋ ਦਿਨ ਪਰ ਦਿਨ ਕਿਸ ਤਰ੍ਹਾਂ ਪੱਕ ਰਹੀ ਆ। ਤੇ ਰੇਤ ਰੂਤ ਲਾ ਲਈਏ ਪਹਿਲਾਂ ਦਾਂਤ ਨੂੰ ਤੇ ਫਿਰ ਆਪਾਂ ਵੱਢਦੇ ਹਾਂ ਬਰਸੀਨ। ਤੇ ਸਰੋਂ ਆਪਾਂ ਤੁਹਾਨੂੰ ਦੇਖ ਹੀ ਸਕਦੇ ਹੋ ਸਾਰੀ ਵੱਢਤੀ ਤੇ ਕਰਚੇ ਕਰਚੇ ਰਹਿ ਰਹੇ ਆ ਵੀਰੋ। ਤੇ ਕਰਚੇ ਅੱਧੇ ਕੁ ਤਾਂ ਆਪਾਂ ਨੇ ਕੱਢਤੀ ਬਾਹਰ ਦੇਖੋ, ਤੇ ਅੱਧੇ ਕੁ ਰਹਿੰਦੇ ਆ ਤੇ ਉਹ ਆਪਾਂ ਫਿਰ ਕੱਢਾਂਗੇ ਵਿਹਲੇ ਜਿਹੇ ਹੋ ਕੇ, ਪਹਿਲਾਂ ਸਰੋਂ ਦਾ ਨਿਬੇੜ ਦਈਏ। ਤੇ ਚਲੋ ਫਿਰ ਵੱਢਦੇ ਹਾਂ ਪਹਿਲਾਂ ਬਰਸੀਨ, ਫਿਰ ਚੱਲਦੇ ਹਾਂ ਪਰਲੀ ਮੋਟਰ ਤੇ। ਲਿਓ ਜੀ, ਉਹ ਬੰਦਾ ਆਪਾਂ ਨੇ ਲਾ ਦਿਆ ਵੱਟ ਵੱਢਣ, ਕਰਚੇ ਵੱਢਣੇ ਆ ਤੈਨੇ ਗੈਲ। ਤੇ ਵੀ ਕਰਚੇ ਬਹੁਤ ਆ, ਬਹੁਤ ਤੰਗ ਕਰੇ, ਮਸੋ ਨਵੇੜਿਆ ਕਰਚੇ, ਇੱਕ ਅੱਧੀ ਵੱਟ ਰਹਿ ਗਈ ਤੇ ਇੱਕ ਉਹ ਤੇ ਇੱਕ ਉਹ ਬਾਈ ਜਿਹੜਾ ਵੱਢ ਰਿਹਾ ਤੇ ਇੱਕ ਸਾਈਡ ਵਾਲੀ ਰਹਿ ਰਹੀ ਹੈ ਪਰਲੀ। ਤੇ ਬਾਕੀ ਆਪਾਂ ਨੇ ਕੱਢ ਦਈਏ ਤੇ ਬਾਹਰ ਕੱਢਣੇ ਵੀ ਤਿੰਨ ਚਾਰ ਪੰਡਾਂ ਰਹਿ ਰਹੀਆਂ। ਚਲੋ ਫਿਰ ਨਿਬੇੜਦੇ ਪਹਿਲਾਂ ਬਰਸੀਨ ਦਾ। ਲੈ ਵੀ ਮਿੱਤਰੋ, ਬਰਸੀਨ ਆਪਾਂ ਨੇ ਵੱਢਤੀ ਤੇ ਲੱਦਤੀ ਤੇ ਕੱਟੇ ਨੂੰ ਆਪਾਂ ਨੇ ਬਰਸੀਨ ਪਾਤੀ। ਤੇ ਹੁਣ ਚੱਲਦੇ ਆਂ ਵੀਰੋ, ਆਪਾਂ ਪੱਲੀ ਚੱਕ ਲਈ ਤੇ ਪਰਾਂ ਇੱਕ ਪੰਡ ਜਿਹੜੀ ਸਰੋਂ ਦੀ ਉਹ ਚੱਕ ਲਈਏ ਤੇ ਫਿਰ ਚੱਲਦੇ ਆ ਮੋਟਰ ਤੇ। ਚਲੋ ਓਮ ਸਾਡਾ ਓਮ ਕਹਿੰਦੇ ਚੱਲਿਆ ਬਈ ਕੱਟਾ ਰੇੜੀ ਲੈ ਕੇ ਬਰਸੀਨ ਵੱਢਣ। ਤੇ ਬਈ ਕਣਕ ਦੇਖ ਲਓ ਇੱਧਰ, ਹਫਤਾ ਦਸ ਦਿਨ ਮਸਾਂ ਲੈ ਗਈ ਇਹ ਕਣਕ ਆਪਣੀ। ਤੇ ਆਪਣੀ ਸਰੋਂ ਵੀਰੋ ਇਹੋ ਰਹਿ ਗਈ, ਦੇਖੋ ਲਵਾ ਲਵਾ ਜਿਹੜੀ ਪੰਡਾਂ, ਇੱਕ ਪੰਡ ਆਉਣੀ ਆ। ਬਾਕੀ ਫਿਲਹਾਲ ਆਪਾਂ ਨੇ ਜਿੰਨੀ ਸਰੋਂ ਤੇ ਆਪਣੀ ਸਾਰੀ ਘਰੇ ਢੋਤੀ ਤੇ ਝਾੜ ਵੀ ਦਿੱਤੀ, ਕੁਛ ਕੁ ਰਹਿ ਗਈ। ਤੇ ਇੱਕ ਪੰਡ ਇਹ ਸੀ ਤੇ ਇਹ ਅੱਜ ਉਹ ਨਿਬੜ ਜਾਏਗਾ, ਫਾਈਨਲ ਹੋ ਜਾਏਗਾ ਸਰੋਂ ਦਾ। ਤੇ ਇੱਕ ਕਿੱਲੇ ਆਲਾ ਦੁਆਲਾ ਹਜੇ ਵੱਢਣੀ ਵੱਢਣੀ ਰਹਿ ਗਈ, ਬਾਕੀ ਏ ਟੂ ਜ਼ੈਡ ਆਪਾਂ ਨੇ ਘਰੇ ਢੋ ਕੇ ਝਾੜ ਵੀ ਦਿੱਤੀ। ਤੇ ਚਲੋ ਇਹ ਆਪਾਂ ਸਰੋਂ ਪਾ ਦਈਏ ਤੇ ਪੰਡ 'ਚ, ਤੇ ਫਿਰ ਚੱਲਦੇ ਹਾਂ ਲੈ ਕੇ। ਤੇ ਪੰਡ ਪਹਿਲਾਂ ਆਪਾਂ ਪਾ ਕੇ ਫਿਰ ਬੋਰ ਤੇ ਗੇੜਾ ਮਾਰਾਂਗੇ ਤੇ ਫਿਰ ਚੱਲਾਂਗੇ ਆਪਾਂ ਘਰਾਂ ਨੂੰ। ਚਲੋ ਫਿਰ ਪਾਈਏ। ਉਹ ਸਰੋਂ ਆਪਾਂ ਨੇ ਪੂਰੀ ਸਾਰੀ ਇਕੱਠੀ ਕਰਕੇ ਤੇ ਪੰਡ ਬੰਨਤੀ ਦੇਖੋ, ਤੇ ਜਾਂਦੇ ਹੋਏ ਆਪਾਂ ਚੱਕ ਕੇ ਲੈ ਜਾਂਗੇ। ਤੇ ਕੱਸੀ ਆਪਾਂ ਚੱਕ ਲਈ ਤੇ ਦੇਖ ਸਕਦੇ ਹੋ, ਦੇਖੋ ਬਈ ਛੇ ਤੋਂ ਉੱਪਰ ਟਾਈਮ ਹੋ ਗਿਆ ਤੇ ਸੂਰਜ ਦੇਖੋ ਹਜੇ ਵੀ ਇੰਨੀ ਗਰਮੀ ਪੈ ਰਹੀ ਆ। ਤੇ ਸਰੋਂ ਦਾ ਆਪਣਾ ਫਿਲਹਾਲ ਵੀਰੋ ਕੰਮ ਸਾਰਾ ਏ ਟੂ ਜ਼ੈਡ ਓਕੇ ਹੋ ਗਿਆ। ਇੱਕ ਪੰਡ ਇਹ ਰਹਿਤੀ ਤੇ ਵੀ ਆਪਾਂ ਅੱਜ ਲੈ ਗਏ ਤੇ ਓਕੇ ਸਾਰਾ ਕੰਮ ਨਿਬੜ ਗਿਆ। ਤੇ ਹੁਣ ਚੱਲਦੇ ਆ ਮੋਟਰ ਤੇ, ਕਸੀ ਆਪਾਂ ਨੇ ਚੱਕ ਲਈ। ਤੇ ਕਈ ਵੀਰ ਸੋਚਦੇ ਹੋਣੇ ਵੀਰੋ ਤੇ ਕਸੀ ਆਪਾਂ ਕਿਉਂ ਲੈ ਕੇ ਆਏ ਆ। ਤੇ ਕਸੀ ਵੀਰੋ ਆਪਾਂ ਥੋੜ੍ਹੀ ਜਿਹੀ ਨਾ ਜਗ੍ਹਾ ਤੀ ਜਿਹੜੀ ਮੋਟਰ ਪਾ ਤੇ ਪਾਲਕ ਆਪਣੀ ਬਹੁਤ ਬੜੀ ਬੜੀ ਹੋ ਰਹੀ ਆ, ਉਹਨੇ ਜਗ੍ਹਾ ਬਹੁਤ ਮੱਲੀ ਹੋਈ ਆ। ਤੇ ਉਹ ਜਗ੍ਹਾ ਆਪਾਂ ਖਾਲੀ ਕਰਕੇ ਉੱਥੇ ਭਿੰਡੀਆਂ ਲਾਵਾਂਗੇ। ਤੇ ਕੁਛ ਕੁ ਤਾਂ ਆਪਾਂ ਲਾਤੀਆਂ ਸੀ ਤੇ ਕੁਛ ਕੁ ਆਪਾਂ ਥੋੜ੍ਹੀ ਜਿਹੀ ਹੋਰ ਲਾ ਦਈਏ, ਮੈਂ ਕਿਹਾ ਜਗ੍ਹਾ ਖਾਲੀ ਪਈ ਆ ਤੇ ਉਹਦੇ ਲਈ ਆਪਾਂ ਲੈ ਕੇ ਆਏ ਆ। ਤੇ ਕੁਛ ਕੁ ਵੀਰੋ ਆਪਣੀ ਜਿਹੜੀ ਉਹ ਪਰਲੀ ਮੋਟਰ ਆ ਨਾ, ਤੇ ਪੁਰਾਣੇ ਬੋਰ ਜਿਹੜਾ ਆਪਾਂ ਬੰਦ ਕੀਤਾ ਹੋਇਆ, ਤੇ ਉਹਤੇ ਨਾ ਉੱਪਰ ਕੇਬਲ ਛੱਡੀ ਹੋਈ ਆਪਾਂ, ਤੇ ਉਹਨੂੰ ਵੱਢ ਦੇ ਘਰੇ ਲੈ ਜਾਂਗੇ। ਤੇ ਕਣਕ ਦੇਖ ਲਓ ਬਈ, ਕਿਉਂਕਿ ਜਿਹੜੀ ਉਹ ਕੇਬਲ ਆ ਤੇ ਤੁਹਾਨੂੰ ਪਤਾ ਹੀ ਆ, ਮੈਂ ਪਹਿਲੇ ਪਿਛਲੇ ਬਲੌਗ ਦਿਖਾਇਆ ਤੀ, ਤੇ ਚੋਰ ਪਰਸੋਂ ਚੌਥੇ ਸਾਰੀ ਕੇਬਲਾਂ ਲੈ ਕੇ ਉਹ ਪਰਲੀ ਪਰਲੀ ਮੋਟਰਾਂ ਦੀ ਵੱਢ ਕੇ, ਜਿਹੜੀ ਜ਼ਿਆਦਾ ਜੰਗਲ ਦੇ ਕੋਲ ਸੀ। ਤੇ ਇਸ ਕਰਕੇ ਆਪਾਂ ਪਹਿਲਾਂ ਹੀ ਸੰਭਾਲ ਲਈਏ, ਕਿਉਂਕਿ ਕੀ ਪਤਾ ਇੱਧਰ ਵੀ ਨੰਬਰ ਲੱਗ ਜੇ ਚੋਰਾਂ ਦਾ, ਕੋਈ ਪਤਾ ਨਹੀਂ। ਤੇ ਹੁਣ ਕੰਮ ਚੱਲ ਗਿਆ ਇੱਧਰ ਤੇ ਇਸ ਟਾਈਮ ਕੰਮ ਚੱਲਦਾ, ਤੇ ਇਸ ਕਰਕੇ ਆਪਾਂ ਵੱਢ ਕੇ ਘਰਾਂ ਲੈ ਜਾਂਗੇ, ਕਿਉਂਕਿ ਇਸ ਤੋਂ ਪਹਿਲਾਂ ਚੋਰ ਵੱਢਣ। ਤੇ ਬਾਕੀ ਪਹਿਲਾਂ ਆਪਾਂ ਦੇਖਦੇ ਹਾਂ ਪਾਲਕ ਆ ਜਿਹੜੀ ਬੜੀ ਬੜੀ ਸਾਰੀ, ਇਹਨੂੰ ਪੱਟ ਕੇ ਸਾਈਡ 'ਚ ਗੇਰਦੇ ਹਾਂ ਤੇ ਫਿਰ ਆਪਾਂ ਭਿੰਡੀਆਂ ਜੋਗੀ ਜਗ੍ਹਾ ਬਣਾ ਦਈਏ ਤੇ ਕੱਲ੍ਹ ਨੂੰ ਫਿਰ ਆਪਾਂ ਵੀਰੋ ਭਿੰਡੀਆਂ ਲਾ ਜਾਂਗੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ।
ਤੇ ਬਾਈ ਇੱਕ ਨਾ ਆਪਾਂ ਨੇ ਇੱਥੇ ਟੋਆ ਮਾਰਨਾ, ਕਿਉਂਕਿ ਜਦ ਵੀ ਆਪਾਂ ਮੋਟਰ ਚਲਾਉਂਦੇ ਹਾਂ ਨਾ, ਪਾਣੀ ਲਾਉਂਦੇ ਹਾਂ ਬਰਸੀਨ ਨੂੰ, ਤੇ ਇੱਥੋਂ ਪਾਣੀ ਚੂ ਚੂ ਕੇ ਸਾਰਾ ਕਣਕ 'ਚ ਜਾਂਦਾ। ਤੇ ਪਹਿਲਾਂ ਆਪਾਂ ਇੱਥੇ ਇੱਕ ਟੋਆ ਜਿਹਾ ਮਾਰ ਕੇ ਇੱਧਰ ਨੂੰ ਕਰ ਦਈਏ, ਪਾਣੀ ਚੱਲਦਾ। ਤੇ ਬਾਕੀ ਉਹ ਦੇਖੋ ਪਾਲਕ ਬਈ ਬੜੀ ਬੜੀ, ਉਹ ਪੱਟਣੀ ਆਪਾਂ ਨੇ ਸਾਰੀ। ਤੇ ਇੱਧਰ ਤੋਂ ਥੋੜ੍ਹਾ ਸਾਫ਼ ਕਰ ਦਾਂਗੇ ਤੇ ਫਿਰ ਆਪਾਂ ਉਹ ਪਰਲੀ ਮੋਟਰ ਤੋਂ ਕੇਬਲ ਵੱਢ ਕੇ ਫਿਰ ਚੱਲਾਂਗੇ। ਲਿਓ ਜੀ ਵੀਰ, ਆਪਾਂ ਟੋਆ ਮਾਰਤਾ। ਤੇ ਪੈਪ ਨਾ ਪਤਾ ਕੀ ਹੈ ਵੀਰੋ, ਜਦ ਇਹ ਮੋਟਰ ਚੱਲਦੀ ਹੈ ਨਾ ਤੇ ਇੱਥੋਂ ਜੀ ਪੈਪ ਥੋੜ੍ਹਾ ਜਿਹਾ ਚੁੰਦਾ, ਕਿਉਂਕਿ ਪਟਿਆ ਹੋਇਆ ਇੱਥੋਂ, ਤੇ ਪਾਣੀ ਨਾ ਇੱਧਰੋਂ ਹੋ ਕੇ ਸਾਰਾ ਇਹ ਕਣਕ ਦੇ ਵਿੱਚ ਜਾਂਦਾ। ਕਣਕ ਤੋਂ ਤੁਹਾਨੂੰ ਪਤਾ ਰੋਜ਼ ਪਾਣੀ ਲੱਗਦਾ, ਸੁੱਕ ਜਾਂਦੀ। ਇਸ ਕਰਕੇ ਹੁਣ ਆਪਾਂ ਟੋਆ ਮਾਰ ਕੇ ਇੱਧਰ ਨੱਕਾ ਲਾ ਤਾ ਤੇ ਇੱਧਰ ਨੂੰ ਚੱਲਦਾ ਰਹੂਗਾ। ਤੇ ਚਲੋ ਫਿਰ ਪਹਿਲਾਂ ਆਪਾਂ ਪਾਲਕ ਜੀ ਪੱਟਦੇ ਹਾਂ, ਬਹੁਤ ਗੰਦ ਮੰਦ ਜਿਹਾ ਹੋ ਗਿਆ ਕਿਉਂਕਿ ਪਾਲਕ ਪੱਕ ਗਈ ਵੀਰੋ, ਤੁਹਾਨੂੰ ਦਿਖਾਉਂਦੇ ਹਾਂ। ਤੇ ਆਹ ਦੇਖੋ ਪਾਲਕ ਬਈ ਬਹੁਤ ਪੱਕ ਗਈ, ਇਹ ਸਾਰੀ ਕਿੱਡੀ ਕਿੱਡੀ ਹੋ ਗਈ। ਤੇ ਇਹਨੂੰ ਪੱਟਦੇ ਹਾਂ ਕਿਉਂਕਿ ਇਹਦਾ ਹੁਣ ਕੋਈ ਕੰਮ ਨਹੀਂ, ਤੇ ਇਹਨੂੰ ਪੱਟ ਕੇ ਇੱਥੇ ਕੱਲ੍ਹ ਨੂੰ ਭਿੰਡੀਆਂ ਲਾ ਦਿਆਂਗੇ। ਬਾਕੀ ਉਹ ਅੰਬ ਦੇ ਕੋਲ ਥੋੜ੍ਹੀ ਜਗ੍ਹਾ ਖਾਲੀ ਆ, ਉਹ ਵੀ ਸਾਫ਼ ਕਰ ਦਾਂਗੇ ਤੇ ਕੱਲ੍ਹ ਨੂੰ ਆਪਾਂ ਭਿੰਡੀਆਂ ਲਾ ਦਾਂਗੇ। ਬਾਕੀ ਗੱਠੇ ਗੁੱਠੇ ਆਪਣੇ ਵਧੀਆ ਚੱਲ ਪਏ। ਚਲੋ ਫਿਰ ਪੱਟਦੇ ਹਾਂ। ਬਾਈ ਕਸੀ ਨਾਲ ਗੱਲ ਨਹੀਂ ਬਣੀ, ਕਿਉਂਕਿ ਪਾਲਕ ਹੋ ਗਈ ਤੁਹਾਨੂੰ ਪਤਾ ਬਹੁਤ ਬੜੀ ਬੜੀ, ਤੇ ਕਸੀ ਚੱਲ ਨਹੀਂ ਰਹੀ। ਤੇ ਆਪਾਂ ਖੁਰਪੀ ਨਾਲ ਕਰਦੇ ਹਾਂ ਚੈੱਕ, ਖੁਰਪੀ ਨਾਲ ਵਧੀਆ ਪਟੂਗੀ ਇਹ। ਤੇ ਇੱਧਰ ਦੇਖ ਲਓ ਵੀ ਪਾਣੀ ਲਾਇਆ ਤੇ ਆਪਾਂ ਨੂੰ ਟਮਾਟਰ ਦੇਖੋ ਕਿਵੇਂ ਹਰੇ ਹੋ ਗਏ ਤੇ ਕਿੰਨੇ ਕਿੰਨੇ ਦੇਖੋ ਫਲ ਆ ਗਿਆ ਤੇ, ਕਿਉਂਕਿ ਕਾਫੀ ਦਿਨਾਂ ਦੇ ਇਹਨਾਂ ਨੂੰ ਪਾਣੀ ਲੱਗਿਆ ਸੀ ਚੰਗੀ ਤਰ੍ਹਾਂ। ਤੇ ਉਸ ਦਿਨ ਆਪਾਂ ਨੇ ਫੁੱਲ ਭਰਤੇ ਸਾਰੇ, ਤੇ ਦੇਖੋ ਕਿਵੇਂ ਸਾਰੇ ਪੇਡੇ ਹਰੇ ਹੋ ਕੇ ਤੇ ਟਮਾਟਰ ਲੱਗੇ। ਚਲੋ ਫਿਰ ਪੱਟਦੇ ਹਾਂ ਪਹਿਲਾਂ। ਉਹ ਬਈ ਬੜ ਬਹੁਤ ਹਾਰਡ ਮਿੱਟੀ ਹੈ ਵੀਰੋ, ਤੇ ਸੁੱਕੀ ਪਈ ਹੈ ਬਿਲਕੁਲ, ਕਿਉਂਕਿ ਇੱਥੇ ਕਦੀ ਆਪਾਂ ਨੇ ਪਾਣੀ ਲਾਇਆ। ਤੇ ਬਹੁਤ ਹਾਰਡ ਆ ਬਈ, ਕਸੀ ਵੀ ਨਹੀਂ ਚੱਲ ਰਹੀ, ਉੱਬੜ ਉੱਬੜ ਕੇ ਵੱਜ ਰਹੀ ਹੈ ਕਸੀ। ਇਹਨੂੰ ਆਪਾਂ ਵੀਰੋ ਕੱਲ੍ਹ ਨੂੰ ਨਾ ਥੋੜ੍ਹਾ ਜਿਹਾ ਪਾਣੀ ਲਾ ਕੇ ਗਿੱਲਾ ਜਿਹਾ ਕਰਕੇ ਫਿਰ ਇਹਦੀ ਗੁਡਾਈ ਕਰਾਂਗੇ, ਫਿਰ ਵਧੀਆ ਹੋਊਗੀ। ਤੇ ਹੁਣ ਕਸੀ ਵੀ ਨਹੀਂ ਚੱਲ ਰਹੀ, ਦੇਖ ਲਓ। ਤੇ ਇੱਧਰ ਆਪਣੇ ਬੈਂਗਣਾਂ ਦੇ ਪੇਡੇ ਪਹਿਲੇ ਸਾਲ ਤੇ ਲੱਗੇ ਹੋਏ ਤੇ ਤੇ ਆਪਾਂ ਇਹਨਾਂ ਨੂੰ ਪਾਣੀ ਲਾ ਦਿੰਦੇ ਹਾਂ ਗੱਠੇ ਦੇ ਨਾਲ, ਤੇ ਦੇਖੋ ਵਧੀਆ ਫੁੱਲ ਖਿੜਨ ਲੱਗ ਗਏ ਵਧੀਆ। ਤੇ ਉੱਧਰ ਆਪਾਂ ਨੇ ਸਾਰੀ ਕਰਤੀ ਗੁਡਾਈ। ਤੇ ਹੁਣ ਚੱਲਦੇ ਹਾਂ ਵੀਰੋ ਮੋਟਰ ਤੇ, ਕੇਬਲ ਦੇਖਦੇ ਹਾਂ ਜਾ ਕੇ ਤੇ ਲਿਆਂਦੇ ਹਾਂ ਉਹਨੂੰ, ਤੇ ਫਿਰ ਚੱਲਾਂਗੇ ਘਰ ਨੂੰ। ਤੇ ਉਹ ਸਾਹਮਣੇ ਆਪਣੀ ਮੋਟਰ ਹੋ ਗਈ। ਲੈ ਵੀਰੋ ਆ ਕੇ ਆਪਾਂ ਆਪਣੀ ਦੂਸਰੀ ਮੋਟਰ ਵਾ, ਪੁਰਾਣੀ ਵਾ। ਤੇ ਆਪਾਂ ਜਿਹੜੀ ਕੇਬਲ ਦੀ ਗੱਲ ਕਰ ਰਹੇ ਬਈ ਉਹ ਕੇਬਲ ਆ ਦੇਖੋ, ਜਿਹੜੀ ਆਪਾਂ ਨੇ ਬਾਹਰ ਛੱਡੀ ਹੋਈ ਸੀ, ਪੁਰਾਣੀ ਮੋਟਰ ਆ, ਆਪਾਂ ਚਲਾਉਂਦੇ ਨਹੀਂ। ਤੇ ਉਹ ਕੇਬਲ ਥੋੜ੍ਹੀ ਜਿਹੀ ਆਪਾਂ ਲੈ ਕੇ ਜਾਣ ਜਾਣੀ ਆ ਹੁਣ, ਕਿਉਂਕਿ ਇਸ ਤੋਂ ਪਹਿਲਾਂ ਚੋਰ ਲੈ ਜਾਣ, ਇਸ ਤੋਂ ਪਹਿਲਾਂ ਆਪਾਂ ਹੀ ਲੈ ਜਾਈਏ ਇਹਨੂੰ ਘਰਾਂ ਨੂੰ। ਤੇ ਫਿਰ ਤਾਂ ਤੁਹਾਨੂੰ ਪਤਾ ਫਿਰ ਪਛਤਾਵਾ ਹੀ ਹੱਥ ਲੱਗਦਾ। ਤੇ ਦੇਖਦੇ ਹਾਂ, ਤੇ ਚਲੋ ਪਹਿਲਾਂ ਇਹਦਾ ਇਲਾਜ ਕਰਦੇ ਹਾਂ। ਲੈ ਵੀ ਮਿੱਤਰੋ, ਕੇਬਲ ਆਪਾਂ ਨੇ ਲਈ ਵੱਢ ਜਿਹੜੀ ਹੈ ਤੀ ਮੋਲੀ ਜੀ, ਤੇ ਉਸਕੇ ਨਾਲ ਆਪਣਾ ਵੀ ਗੁੱਠਾ ਦੇਖੋ, ਗੁੱਠਾ ਫਟ ਗਿਆ ਤੇ ਕਾਫੀ ਖੂਨ ਵਹਿ ਗਿਆ।
ਤੇ ਆਹ ਦੇਖੋ ਵੀ ਟੱਕ ਲੱਗਿਆ ਬਹੁਤ ਬੜਾ, ਤੇ ਇਸ ਕਰਕੇ ਆਪਾਂ ਕੇਬਲ ਵੱਢਣ ਲੱਗ ਰਹੇ ਤੇ, ਤੇ ਥੋੜ੍ਹਾ ਜਿਹਾ ਟੱਕ ਲੱਗਿਆ ਇੱਥੇ ਆਪਣੇ ਨਾਲ, ਤੇ ਬਾਕੀ ਆਪਾਂ ਕੇਬਲ ਤਾਂ ਵੱਢ ਲਈ। ਤੇ ਹੁਣ ਚੱਲਦੇ ਹਾਂ ਵੀਰੋ ਘਰ ਨੂੰ, ਤੇ ਬਹੁਤ ਟਾਈਮ ਹੋ ਗਿਆ, ਦੇਖੋ ਹਨੇਰਾ ਹੋ ਗਿਆ। ਆਪਾਂ ਕੱਦੇ ਆਏ ਹੋਏ ਆ ਚਾਰ ਵਜੇ ਦੇ, ਤੇ ਸਾਢੇ ਸੱਤ ਸਵਾ ਸੱਤ ਦਾ ਟਾਈਮ ਹੋ ਗਿਆ। ਤੇ ਹੁਣ ਚੱਲਦੇ ਹਾਂ ਘਰ ਨੂੰ। ਤੇ ਬਾਕੀ ਵੀਡੀਓ ਵੀਰੋ ਵਧੀਆ ਲੱਗੀ ਵੀਰੇ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਆਪਣਾ ਕੰਮ ਨਿਬੜ ਗਿਆ, ਤੇ ਭਿੰਡੀਆਂ ਭੁੰਡੀਆਂ ਦਾ ਵੀ ਆਪਾਂ ਨੇ ਸਾਰਾ ਜੋ ਕਬਾੜ ਹੈਗਾ ਤਾਂ ਉਹ ਵੀ ਪੱਟਤਾ, ਤੇ ਕੇਬਲ ਆਪਾਂ ਨੇ ਬਾਕੀ ਕਰਤਾ ਕੰਮ ਸਹੀ। ਤੇ ਹੁਣ ਚੱਲਦੇ ਹਾਂ ਘਰ ਨੂੰ, ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਦੀ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਵੀਡੀਓ ਵੀਰੋ ਵਧੀਆ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਮਿਲਦੇ ਹਾਂ ਕੱਲ੍ਹ ਨੂੰ, ਤੇ ਓਕੇ ਬਾਏ।